ਇੱਕ ਆਪਾਂ ਜਮਾ ਨਵਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ, ਰੇਟ ਮਿਲ ਜੂਗਾ ਕੁੱਲ 45,000 ਰੁਪਈਆ। ਤੇ ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ, ਗੱਡੀ ਤੁਸੀਂ ਦੇਖਿਓ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਮੋਟਰਸਾਈਕਲ ਤੋਂ ਵੀ ਸਸਤੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਕੁੱਲ 40,000 ਰੁਪਈਆ ਰੇਟ ਕਿਹਾ ਹੈਗਾ। ਜਿਹੜੇ ਰੇਟ ਆਪਾਂ ਜਿੰਨੇ ਅੱਜ ਲੈ ਕੇ ਪਹੁੰਚੇ ਹਾਂ ਕੋਈ ਫਿਕਸ ਨਹੀਂ ਹੈਗਾ, ਘਾਟਾ ਵਾਧਾ ਕੀਤਾ ਜਾਊਗਾ ਜੀ। ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ ਜਾਂ ਤੁਹਾਡੇ ਲਾਗੇ ਤਾਗੇ ਤੋਂ ਤੁਹਾਨੂੰ ਮਸ਼ੀਨਰੀ ਮਿਲ ਜੂਗੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਆ, ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਜੀ, swift ਗੱਡੀ ਲੈ ਕੇ ਪਹੁੰਚੇ ਹਾਂ। ਮਾਡਲ ਦੀ ਗੱਲ ਕਰੀਏ 2009 ਮਾਡਲ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। 2029 ਤੱਕ ਗੱਡੀ ਦੀ ਪਾਸਿੰਗ ਹੋਈ ਹੈ ਜੀ, ਪਾਸਿੰਗ ਮਾਲਕ ਨੇ ਰੀਨਿਊ ਕਰਵਾਈ ਹੋਈ ਹੈ। ਗੱਡੀ ਸੋਹਣੀ ਹੈ ਤੇ ਗੱਡੀ ਪੰਜਾਬ ਨੰਬਰ ਆਪਾਂ ਨੂੰ ਮਿਲੂਗੀ। ਗੱਡੀ ਪੈਟਰੋਲ ਤੇ ਹੈ ਜੀ ਇਹ, ਤੇ ਮਾਲਕ ਨੇ ਆਪਣੇ ਕੋਲੇ ਗੱਡੀ ਭੇਜੀ ਇਹ ਸੇਲ ਵਾਸਤੇ। ਜੇ ਕੋਈ ਦੇਖਣ ਦਾ ਚਾਹਵਾਨ ਹੈ, ਗੱਡੀ ਦੀ ਆਪਾਂ ਪੂਰੀ ਗੱਲ ਕਰਾਂਗੇ, ਸਾਰਾ ਕੁਝ ਤੁਹਾਨੂੰ ਆਪਾਂ ਦੱਸਦੇ ਹਾਂ ਅਸੀਂ। ਡਿਮਾਂਡ ਦੀ ਗੱਲ ਕਰੀਏ ਤਾਂ 1,90,000 ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਗੱਡੀ ਦੀਆਂ ਫੋਟੋਆਂ ਚੈੱਕ ਕਰੋ ਜੀ, ਅੰਦਰ ਬਾਹਰ ਦੀਆਂ, seat cover, matting, AC heater, music system, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਘਰ ਦੀ ਗੱਡੀ ਹੈ ਮਾਲਕ ਦੀ ਪਰਸਨਲ ਸੀ, ਤੇ ਮਾਲਕ ਨੇ ਕਿਹਾ ਰੇਟ ਬਹਿ ਕੇ ਕਰ ਲਾਂਗੇ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਕੋਈ ਵੀ ਗੱਲ ਕਰਨੀ ਹੈ ਜੀ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ ਹੋਵੇ ਗੱਡੀ ਬਾਰੇ ਤਾਂ ਮਾਲਕ ਦੇ ਨਾਲ ਕਰੋ ਗੱਲਬਾਤ ਆਪ ਹੀ ਤੁਸੀਂ। ਸੈਕਿੰਡ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਤੁਸੀਂ ਚੈੱਕ ਕਰੋ ਜੀ, ਆਲਟੋ ਗੱਡੀ ਕੁੱਲ 70,000 ਦੀ ਆਪਾਂ ਲੈ ਕੇ ਪਹੁੰਚੇ ਗੱਡੀ ਇਹ। ਮਾਡਲ 2010 ਆਪਾਂ ਨੂੰ ਮਿਲੂਗਾ ਜੀ। ਪਟਿਆਲੇ ਖੜੀ ਹੈ, ਸੈਕਿੰਡ ਓਨਰ ਗੱਡੀ ਹੈ, ਚਿੱਟੇ ਰੰਗ ਦੀ ਹੈ, ਟਾਇਰ ਬਹੁਤ ਵਧੀਆ ਮਿਲ ਜਾਣਗੇ ਤੇ ਅਰਜੈਂਟ ਸੇਲ ਕਰਨੀ ਗੱਡੀ, ਘਰੇ ਖੜੀ ਹੈ ਜੀ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਵੀ ਪਸੰਦ ਆਊਗੀ। ਬਾਕੀ ਰੇਟ ਤੁਹਾਨੂੰ ਪਸੰਦ ਆ ਗਿਆ ਹੋਊਗਾ। 10 ਮਾਡਲ ਗੱਡੀ ਹੈ ਜੀ, ਅੰਦਰੋਂ ਪੂਰੀ ਵਧੀਆ, ਬਾਹਰੋਂ ਪੂਰੀ ਵਧੀਆ ਪਈ ਹੈ। ਬਾਕੀ ਡਿੱਕੀ ਡੁੱਕੀ ਦੀਆਂ ਇਹਨਾਂ ਨੇ ਫੋਟੋਆਂ ਖਿੱਚ ਕੇ ਭੇਜੀਆਂ, ਅੰਦਰ ਦੀਆਂ ਵੀ ਖਿੱਚ ਕੇ ਭੇਜੀਆਂ। ਸੀਟ ਕਵਰ ਚੈੱਕ ਕਰ ਲਓ ਤੇ ਮੈਟ ਮੂਟ ਸਾਰਾ ਕੁਝ ਤੁਸੀਂ ਆਪ ਦੇਖੋ ਜੀ। ਬਾਕੀ ਤੁਸੀਂ ਮਾਲਕ ਦੇ ਘਰੇ ਜਾਓਗੇ, ਗੱਡੀ ਨੂੰ ਦੇਖੋਗੇ, ਤੋਰ ਕੇ ਦੇਖੋਗੇ, ਚਲਾ ਕੇ ਦੇਖੋਗੇ, ਗੱਡੀ ਤੁਹਾਨੂੰ ਪਸੰਦ ਆਊਗੀ। ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਵੱਡੇ ਵੱਡੇ ਅੱਖਰਾਂ 'ਚ ਮਿਲ ਗਿਆ ਹੋਊਗਾ, ਕੋਈ ਵੀ ਗੱਲ ਕਰਨੀ ਹੋਈ ਕਰੋ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ, ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਯਾਰਾਂ ਮਿੱਤਰਾਂ ਕੋਲੇ ਹੈ, ਜਾਂ ਤੁਹਾਡੇ ਆਸ ਪੜੋਸ ਦੇ ਵਿੱਚ ਕਿਸੇ ਨੇ ਸੇਲ ਕਰਨਾ ਹੈ ਤਾਂ ਆਪਣੇ ਕੋਲੇ ਭੇਜੋ ਆਪਣੇ WhatsApp number ਤੇ ਵੀਡੀਓ ਜਾਣਕਾਰੀ, ਫੋਟੋਆਂ। ਨੰਬਰ ਤੁਹਾਨੂੰ ਆਪਣਾ ਮਿਲ ਹੀ ਗਿਆ ਸੀ, 94659 29488। ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਕਰੂਜ਼ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ, 2011 ਮਾਡਲ ਗੱਡੀ ਲੈ ਕੇ ਪਹੁੰਚੇ ਆਪਾਂ।
ਤੇ ਸਨਰੂਫ ਮਾਡਲ ਗੱਡੀ ਆਪਾਂ ਨੂੰ ਮਿਲੂਗੀ ਆਹ, NOC ਮਿਲ ਜੂਗੀ। ਪੁਸ਼ ਬਟਨ ਸਟਾਰਟ ਹੈ ਜੀ, ਬਟਨ ਤੋਂ ਸਟਾਰਟ ਹੁੰਦੀ ਹੈ, ਬਟਨ ਤੋਂ ਬੰਦ ਹੁੰਦੀ ਹੈ। ਟੌਪ ਮਾਡਲ ਗੱਡੀ ਹੈ। ਲੋਕੇਸ਼ਨ ਮਾਲਕ ਦੀ ਮੁਕਤਸਰ ਸਾਹਿਬ ਹੈ। ਤੁਸੀਂ ਜਾ ਕੇ ਗੱਡੀ ਨੂੰ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਗੱਡੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ 1,65,000 ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਘਾਟਾ ਵਾਧਾ ਕੀਤਾ ਜਾਊਗਾ ਜੀ। ਸੋਹਣੀ ਗੱਡੀ ਆ। ਮਾਲਕ ਨੇ ਕਿਹਾ ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ, ਸਾਰਾ ਕੰਮ ਟੋਟਲ ਹੋਇਆਗਾ ਗੱਡੀ ਦਾ। ਇੱਕ ਇੱਕ ਕੰਮ ਮਾਲਕ ਨੇ ਸਰਵਿਸ ਤੋਂ ਲੈ ਕੇ ਹਰ ਕੰਮ ਅੰਦਰ ਬਾਹਰ ਦਾ ਕਰਵਾ ਰੱਖਿਆ। ਬਾਕੀ ਤੁਸੀਂ ਜਾਓਗੇ, ਗੱਡੀ ਨੂੰ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ, ਗੱਡੀ ਦਾ ਰੇਟ ਪਸੰਦ ਆਊਗਾ ਜੀ। ਬਾਕੀ ਆਪਾਂ ਗੱਲਬਾਤ ਕਰ ਹੀ ਰਹੇ ਹਾਂ, ਗੱਡੀ ਦੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ, ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਹੀ ਗਿਆ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਪੁੱਛਣਾ ਤੁਸੀਂ ਚਾਹੁੰਦੇ ਹੋ ਮਾਲਕ ਤੋਂ, ਕਰੋ ਗੱਲਬਾਤ ਆਪ ਹੀ ਜੀ। ਇੱਕ ਆਪਾਂ swift ਗੱਡੀ ਲੈ ਕੇ ਪਹੁੰਚੇ ਹਾਂ ਜੀ, ਤੁਸੀਂ ਪਹਿਲਾਂ ਫੋਟੋਆਂ ਚੈੱਕ ਕਰੋ ਜੀ। ਗੱਡੀ ਆਪਣੇ ਕੋਲੇ ਸਰਹੰਦ ਏਰੀਆ 'ਚ ਪਹੁੰਚੀ ਆ। ਗੱਡੀ ਚੈੱਕ ਕਰੋ ਜੀ, ਪੰਜਾਬ ਨੰਬਰ ਹੈ। ਬੰਪਰ ਬੁੰਪਰ ਦੇਖੋ, swift VDI ਹੈ। ਟਾਇਰ ਦੇਖੋ, ਅੰਦਰੋਂ ਗੱਡੀ ਚੈੱਕ ਕਰੋ ਜੀ। ਅੰਦਰੋਂ ਆਪਾਂ ਗੱਲ ਕਰੀਏ ਤਾਂ ਸਕਰੀਨ ਵਗੈਰਾ ਲੱਗੀ ਹੋਈ ਹੈ ਜੀ, ਸੀਟ ਕਵਰ, ਮੈਟ, ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜਾਣਗੇ। ਇੰਟੀਰੀਅਰ ਬਹੁਤ ਸੋਹਣਾ ਮਿਲ ਜੂਗਾ। ਬਾਕੀ ਚਾਰੇ ਪਾਸੋਂ ਫੋਟੋਆਂ ਆਪਾਂ ਤੁਹਾਨੂੰ ਦਿਖਾਈ ਰਹੇ ਹਾਂ ਜੀ, ਫੋਟੋਆਂ 'ਚ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਰਿਹਾ। ਮਾਡਲ ਦੀ ਗੱਲ ਕਰੀਏ 2014 ਮਾਡਲ ਗੱਡੀ ਆਪਾਂ ਨੂੰ ਦੇਖਣ ਨੂੰ ਇਹ ਮਿਲੂਗੀ ਜੀ। ਤੇ ਡਿਮਾਂਡ ਦੀ ਗੱਲ ਕਰੀਏ 3,75,000 ਰੁਪਿਆ ਓਨਰ ਵੱਲੋਂ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਇੱਕ ਵਾਰੀ ਘਰੇ ਆਓ, ਗੱਡੀ ਨੂੰ ਦੇਖੋ, ਕਾਗਜ਼ ਪੱਤਰ ਚੈੱਕ ਕਰੋ, ਪੂਰੀ ਆਪਦੀ ਤਸੱਲੀ ਕਰੋ, ਤੋਰ ਕੇ ਦੇਖੋ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਰੇਟ ਬਹਿ ਕੇ ਕਰ ਲਾਂਗੇ, ਮਾਲਕ ਨੇ ਕਿਹਾ। ਬਾਕੀ ਤੁਸੀਂ ਫੋਟੋਆਂ 'ਚ ਸਾਰਾ ਕੁਝ ਦੇਖ ਹੀ ਲਿਆ ਸੀ। ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਵੱਡੇ ਵੱਡੇ ਅੱਖਰਾਂ 'ਚ ਮਿਲ ਗਿਆ ਹੋਊਗਾ। ਗੱਲ ਕਰਨੀ ਹੈ ਕੋਈ ਵੀ, ਕੋਈ ਕਾਗਜ਼ ਪੱਤਰਾਂ ਬਾਰੇ ਮੇਰੇ ਵੱਲੋਂ ਕੁਝ ਰਹਿ ਗਿਆ ਹੋਵੇ ਤਾਂ ਮਾਲਕ ਦੇ ਨਾਲ ਆਪ ਹੀ ਗੱਲ ਕਰਕੇ ਤੁਸੀਂ ਗੱਡੀ ਨੂੰ ਦੇਖ ਸਕਦੇ ਹੋ, ਜਾ ਕੇ ਚਲਾ ਕੇ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੁੰਦੀ ਆ, ਫਿੱਟ ਬਹਿੰਦੀ ਆ ਗੱਡੀ, ਤਾਂ ਰੇਟ ਬਹਿ ਕੇ ਮੁਕਾ ਕੇ ਗੱਡੀ ਨੂੰ ਖਰੀਦ ਕੇ ਤੁਸੀਂ ਘਰੇ ਆਪਦੇ ਲਿਆ ਸਕਦੇ ਹੋ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਆਪਣੇ ਚੈਨਲ ਦੀ ਥੋੜ੍ਹੀ ਜਿਹੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਚੈਨਲ ਤੇ, ਜੇ ਤੁਸੀਂ ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਜੇ ਦੇਖਣਾ ਚਾਹੁੰਦੇ ਹੋ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ ਹਰ ਰੋਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਅਸੀਂ ਹਰ ਰੋਜ਼ ਆਪਣੀ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਲਾਜ਼ਮੀ ਕਰ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਇੱਕ ਤੁਹਾਨੂੰ ਲਾਈਕ ਦਾ ਬਟਨ ਦੇਖਣ ਨੂੰ ਮਿਲੂਗਾ ਥੱਲੇ ਵੀਡੀਓ ਦੇ, ਉਹਨੂੰ ਵੀ ਲਾਜ਼ਮੀ ਦੱਬ ਦਿਓ, ਹੌਸਲਾ ਜਿਹਾ ਬਣਾਏ ਰੱਖਿਆ ਕਰੋ ਜੀ।
ਤੇ ਬਹੁਤ ਮਿਹਨਤ ਲੱਗਦੀ ਹੈ ਜੀ ਤੁਹਾਡੇ ਖਾਤਰ। ਆਪਾਂ ਤੁਹਾਡੇ ਏਰੀਆ ਚੋਂ ਜਿਵੇਂ ਜਿਵੇਂ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਜਿੰਨੇ ਕੁ ਰੇਟ ਦੇ ਵਿੱਚ ਜਿਹੜੇ ਜਿਹੜੇ ਏਰੀਆ ਚੋਂ ਆਪਾਂ ਤੁਹਾਡੇ ਖਾਤਰ ਮਸ਼ੀਨਰੀਆਂ ਲੈ ਕੇ ਡੇਲੀ ਆਉਂਦੇ ਰਹਿੰਦੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ ਚੋਂ ਦੇਖ ਰਹੇ ਹੋ, ਤੁਹਾਨੂੰ ਕੋਈ ਮਸ਼ੀਨਰੀ ਚਾਹੀਦੀ ਹੈ, ਕੋਈ ਗੱਡੀ ਚਾਹੀਦੀ ਹੈ, ਕੋਈ ਮੋਟਰਸਾਈਕਲ ਚਾਹੀਦਾ ਜੀ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੁਹਾਡੇ ਕਮੈਂਟ ਦੇਖ ਕੇ ਆਪਾਂ ਤੁਹਾਡੇ ਖਾਤਰ ਉਹੀ ਮਸ਼ੀਨਰੀ ਅਗਲੀ ਵੀਡੀਓ 'ਚ ਪਾ ਦਾਂਗੇ। ਬਾਕੀ ਜੇ ਤੁਸੀਂ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਕੁਛ ਵੀ ਹੈ ਤੁਹਾਡੇ ਕੋਲੇ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਆਪਣਾ ਪੂਰਾ ਉੱਤੇ ਹਮੇਸ਼ਾ ਚੱਲਦਾ ਰਹਿੰਦਾ, 94659 29488 ਜੀ। ਬਾਕੀ ਹੁਣ ਆਪਾਂ ਪਲਟੀਨਾ ਮੋਟਰਸਾਈਕਲ ਦੀ ਗੱਲ ਕਰਾਂਗੇ। ਕੁੱਲ 16,500 ਚੱਲਿਆ ਹੋਇਆ, ਬਿਲਕੁਲ ਨਵਾਂ ਜੀ, 2018 ਮਾਡਲ ਹੈ ਇਹ। ਤੁਸੀਂ ਚੈੱਕ ਕਰ ਹੀ ਰਹੇ ਹੋ ਜੀ, ਵਧੀਆ ਮੋਟਰਸਾਈਕਲ ਹੈ, ਮਾਲਕ ਨੇ ਵਧੀਆ ਰੱਖਿਆ ਹੋਇਆ ਹੈਗਾ। ਟਾਇਰ ਦੇਖੋ ਜੀ, ਤੇ ਸਾਰਾ ਕੁਝ ਵਧੀਆ ਜੀ ਟੋਟਲੀ। ਤੇ ਸਰਵਿਸ ਸੁਰਵਿਸ ਹੋਈ ਆ, ਕਾਗਜ਼ ਜਿੰਨੇ ਵੀ ਹੁੰਦੇ ਆ ਮੋਟਰਸਾਈਕਲ ਦੇ ਆਪਾਂ ਨੂੰ ਵਧੀਆ ਮਿਲ ਜਾਣਗੇ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਜਲੰਧਰ ਮਾਲਕ ਦੇ ਘਰੇ ਖੜ੍ਹਾ। ਮਾਲਕ ਨੇ ਰੇਟ 45,000 ਰੁਪਇਆ ਕਿਹਾ ਹੈਗਾ, ਘਾਟਾ ਵਾਧਾ ਕੀਤਾ ਜਾਊਗਾ ਜੀ। Platina motorcycle ਹੈ ਤੇ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮੈਂ ਦੇ ਹੀ ਦਿੱਤਾ ਜੀ, ਕਰੋ ਗੱਲਬਾਤ ਆਪ ਹੀ। ਇੱਕ ਆਪਾਂ ਮਰੂਤੀ 800 ਗੱਡੀ ਲੈ ਕੇ ਪਹੁੰਚੇ ਹਾਂ। ਇਹਦੀਆਂ ਪਹਿਲਾਂ ਤਾਂ ਫੋਟੋਆਂ ਚੈੱਕ ਕਰੋ ਜੀ, ਵਧੀਆ ਗੱਡੀ ਆ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਕੁੱਲ 40,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਗੁਰਦਾਸਪੁਰ ਏਰੀਆ ਮਾਲਕ ਦਾ ਤੇ ਗੱਡੀ ਦਾ ਮਾਡਲ 99 ਹੈ ਜੀ। ਪੰਜਾਬ ਨੰਬਰ ਹੈ। ਗੱਡੀ ਸੋਹਣੀ ਹੈ, ਅੰਦਰੋਂ ਠੀਕ ਹੈ, ਬਾਹਰੋਂ ਵੀ ਠੀਕ ਹੈ ਗੱਡੀ ਦੀ ਕੰਡੀਸ਼ਨ। ਬਾਕੀ ਫੋਟੋਆਂ 'ਚ ਤੁਹਾਨੂੰ ਸਾਰਾ ਕੁਝ ਆਪਾਂ ਦਿਖਾਈ ਰਹੇ ਹਾਂ ਜੀ। ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਸਾਰੀਆਂ ਮਸ਼ੀਨਰੀਆਂ ਦੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਹਾਨੂੰ ਵੀਡੀਓ 'ਚ ਦਿਖਾਤਾ ਜੀ, ਮੋਟਰਸਾਈਕਲ ਵੀ ਦਿਖਾਤਾ, ਕੱਲੀ ਕੱਲੀ ਆਪਾਂ ਗੱਡੀ ਵੀ ਦਿਖਾਤੀ, ਨੰਬਰ ਵੀ ਤੁਹਾਨੂੰ ਮਾਲਕ ਦੇ ਦੇਤੇ ਜੀ ਸਾਰਿਆਂ ਦੇ, ਤੇ ਕਰੋ ਜੀ ਆਪੇ ਗੱਲ। ਤੇ ਵੀਡੀਓ ਵਧੀਆ ਲੱਗੀ ਆ, ਸ਼ੇਅਰ ਕਰ ਦਿਓ ਜਰੂਰ। ਜੇ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਜਰੂਰ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰ ਦਿਓ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ। ਕਿਸੇ ਨੇ ਐਡ ਕਰਵਾਉਣੀ ਆ, ਭੇਜੋ ਆਪਣੇ ਕੋਲ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਵੀਡੀਓ ਨਵੀਂ ਦੇ ਨਾਲ ਜੀ।